ਮੁੱਖ ਮੰਤਰੀ ਜਹਾਜ਼ ਦਾ ਫਾਇਦਾ ਹੋਇਆ?
ਫਾਇਦਾ ਨਿਆਣਿਆਂ ਨੂੰ ਡਰਾ ਗਿਆ ਕੋਠਿਆਂ ਤੇ, ਹੋਰ ਨਹੀਂ ਕਰਨਾ। ਨਹੀਂ, ਨਿਆਣੇ ਸਾਡੇ ਆਪਣੇ ਘਰ ਡਰਨ ਦੇ ਸੀ। ਹਾਂਜੀ, ਹੋਰ ਨਹੀਂ ਕਰਨਾ।
ਨਿਆਣੇ ਡਰ ਗਏ, ਉਹ ਫਾਇਦਾ ਕੋਈ ਨਹੀਂ।
ਕੋਈ ਫਾਇਦਾ ਨਹੀਂ।
ਜਿਵੇਂ ਕੱਲ ਦਾ ਮਾਹੌਲ ਬਣਾਇਆ ਸੀਗਾ ਵੀ ਮੁੱਖ ਮੰਤਰੀ ਆ ਗਿਆ ਜੀ, ਹੁਣ ਤਾਂ ਵਾਰੇ ਨਿਆਰੇ ਹੋ ਜਾਣਗੇ।
ਹਾਂਜੀ।
ਹੋਏ ਵਾਰੇ ਨਿਆਰੇ?
ਨਹੀਂ, ਕੋਈ ਨਵਾਏ ਨਿਆਰੇ ਹੋਏ ਜੀ। ਉਹ ਤੇ ਐਵੇਂ ਖਾਲੀ ਜਹਾਜ਼ ਤੁਹਾਨੂੰ ਦੱਸਣ ਦੇ ਕਿ ਦੋ ਦੋ ਲਿਫਾਫੇ ਸੁੱਟ ਕੇ ਉਹ ਵੀ ਪਾਣੀ 'ਚ ਡਿੱਗ ਗਏ, ਉਹ ਕਿਸੇ ਦੇ ਪੱਲੇ ਨਹੀਂ ਪਏ ਜੀ।
ਕੋਈ ਇਹ ਨਾ ਹੋਵੇ ਤੁਸੀਂ ਜਾਣ ਕੇ ਕਹਿੰਦੇ ਹੋ ਤੁਹਾਨੂੰ ਕੁਝ ਮਿਲਿਆ ਹੀ ਨਹੀਂ ਬਾਕੀ।
ਨਹੀਂ ਭਾਜੀ ਮਿਲਿਆ, ਆਪਾਂ ਤੁਹਾਡੇ ਨਾਲ ਵਾਅਦਾ ਕਰਨਾ, ਝੂਠ ਥੋੜਾ ਬੋਲਣ ਦੇ। ਮਿਲਿਆ ਹੁੰਦਾ ਤੇ ਆਪਾਂ ਸੱਚ, ਜਿਹੜਾ ਬੰਦਾ ਨੂੰ ਫਾਇਦਾ ਦੇਗਾ ਆਪਾਂ ਤੇ ਉਹਦਾ ਨਾਂ ਲੈਣਾ ਹੀ ਲੈਣਾ।
ਕੀ ਕਰਕੇ ਗਿਆ ਜਹਾਜ਼?
ਲਾਲ ਪਰਨਾ ਕੀਤਾ ਸੀ ਤਾਂ ਉਹ ਪਰਾਂ ਨੂੰ ਚਲ ਗਿਆ ਸੀ।
ਬੀਬੀਆਂ ਨੂੰ ਝੂਠ ਬੋਲਣਾ, ਬੀਬੀਆਂ ਨੂੰ ਪੁੱਛੋ ਜਾ।
ਬੇਬੇ, ਜਾਂ ਮੁੱਖ ਮੰਤਰੀ ਦਾ ਜਹਾਜ਼ ਕੁਝ ਦੇ ਕੇ ਗਿਆ ਤੁਹਾਨੂੰ?
ਨਹੀਂ ਜੀ।
ਜਹਾਜ਼ ਆਇਆ ਸੀ ਪਿੰਡ?
ਹਾਂਜੀ, ਆਇਆ।
ਮਿਲਿਆ ਕੀ ਉਹਦੇ ਚੋਂ?
ਕੁਛ ਨਹੀਂ ਜੀ ਮਿਲਿਆ। ਨਹੀਂ।
ਤੁਹਾਨੂੰ ਮਿਲਿਆ ਜੀ ਕੁਝ ਜਹਾਜ਼ ਚੋਂ?
ਨਾ ਭਾਜੀ, ਕੁਛ ਨਹੀਂ ਮਿਲਿਆ।
ਤੁਹਾਨੂੰ ਮਿਲਿਆ ਜਹਾਜ਼ ਚੋਂ ਕੁਛ ਹੀ?
ਦੱਸ ਜਹਾਜ਼
ਜਹਾਜ਼ ਆਇਆ ਸੀ ਮੁੱਖ ਮੰਤਰੀ ਦਾ, ਦੇ ਕੇ ਗਿਆ?
ਕੱਖ ਵੀ ਨਹੀਂ ਦੇ ਕੇ ਗਏ, ਦੋ ਘਰਾਂ 'ਚ ਦੋ।
ਕੁਛ ਨਹੀਂ ਦੇ ਕੇ ਗਿਆ, ਘੁੰਮ ਕੇ ਚਲ ਗਿਆ।
ਕੇ ਗਿਆ।
ਹਾਂ, ਕੁਛ
ਕੁਛ ਨਹੀਂ। ਦੋ ਘਰਾਂ ਵਿੱਚ ਦਿੱਤਾ ਹੈ ਜਹਾਜ਼ ਨੇ ਸਮਾਨ, ਤੇ ਦੋ ਘਰਾਂ 'ਚ ਕਰਨੌਲੀਆਂ 'ਚ ਤੇ ਦੋ ਘਰਾਂ 'ਚ।
ਦੋ ਘਰਾਂ 'ਚ ਸੁੱਟੇ, ਇੱਕ ਪਿੰਡ ਸੁੱਟੇ, ਇੱਕ ਕਰਨੌਲੀਆਂ 'ਚ।
ਕੀ ਵਿੱਚੋਂ ਉਹਦੇ ਪਤਾ ਲੱਗਿਆ ਕੁਛ?
ਇਹ
ਤੇ ਖਾਣ ਵਾਲੀ ਚੀਜ਼ ਸੀ ਤੇ ਤੇਲ ਦੀ ਸ਼ੀਸ਼ੀ ਤੇ ਬੱਚਿਆਂ ਦਾ ਖਾਣ ਵਾਲਾ ਬਸ।
ਬੱਚਿਆਂ ਦੀਆਂ ਚੀਜ਼ਾਂ ਸੀ, ਬੱਚਿਆਂ ਦੇ ਖਾਣ ਵਾਲੇ ਸੀਗੇ ਬਸ।
ਕੋਈ ਚੀਜ਼ ਨਹੀਂ ਨਿਕਲੀ ਵਿੱਚੋਂ ਉਹਦੇ।